ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਖੇਤ ਆਏ ਸੀਗੇ ਝੋਨੇ ਦੇ ਵਿੱਚੋਂ ਕੱਖ ਕੱਢਣ ਵਾਸਤੇ ਤੇ ਅੱਜ ਮੀਂਹ ਬਹੁਤ ਜ਼ਿਆਦਾ ਆ ਗਿਆ। ਤੇ ਬਾਸਮਤੀ ਝੋਨਾ ਆਪਣਾ, ਤੇ ਕੱਖ ਕੱਢਦੇ ਸੀਗੇ ਅੱਜ। ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਾਰਿਸ਼ ਸਾਰੇ ਲੱਗਦਾ ਪੂਰੇ ਪੰਜਾਬ ਦੇ ਵਿੱਚ ਹੀ ਹੋਣੀ ਹੈ। ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ। ਅੱਜ ਆਪਣੇ ਟਾਹਲੀ ਵਾਲੇ ਖੇਤ ਝੋਨੇ ਦੇ ਵਿੱਚੋਂ ਕੱਖ ਕੱਢਣ ਵਾਸਤੇ ਆਏ ਸੀ। ਆਪਣਾ ਟਾਹਲੀ ਵਾਲਾ ਖੇਤ। ਬਹੁਤ ਜ਼ੋਰ ਦਾ ਜਿਹੜਾ ਮੀਂਹ ਪੈ ਰਿਹਾ। ਇਹ ਟਾਹਲੀ ਹੈ ਆਪਣੀ। ਟਾਹਲੀ ਦੀ ਛਾਂ ਜਿਹੜੀ ਬਹੁਤ ਸੰਘਣੀ ਹੈ, ਛਾਂ ਵਾਲੀ ਟਾਹਲੀ ਹੈ। ਦੱਸਿਓ ਮੈਸੇਜ ਕਰਕੇ ਕਿੱਥੇ ਕਿੱਥੇ ਅੱਜ ਬਾਰਿਸ਼ ਪੈ ਰਹੀ ਹੈ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਜ਼ਰੂਰ ਦੱਸਿਓ।